ਤੇ ਕੱਲ ਇੱਕ ਖਾਸ ਤਸਵੀਰਾਂ ਪੰਜਾਬ ਦੇ ਵੱਖ-ਵੱਖ ਠੇਕਿਆਂ ਤੇ ਦੇਖਣ ਨੂੰ ਮਿਲੀਆਂ ਕਿ ਇਕੱਤੀ ਮਾਰਚ ਤੇ ਸ਼ਰਾਬ ਦੇ ਠੇਕਿਆਂ ਦੇ ਉੱਤੇ ਮੇਲੇ ਲੱਗੇ ਸੀ, ਕਿਉਂਕਿ ਸ਼ਰਾਬ ਦੀਆਂ ਬੋਤਲਾਂ ਸਸਤੇ ਭਾਅ ਦੇ ਉੱਤੇ ਲੋਕਾਂ ਨੂੰ ਮਿਲਦੀਆਂ ਸਨ। ਲੇਕਿਨ ਅੱਜ ਜਿਵੇਂ ਨਵਾਂ ਸਾਲ, ਅੱਜ ਇਹ ਕਹਿ ਲਈਏ ਫਾਈਨੈਂਸ਼ੀਅਲ ਈਅਰ ਜਦੋਂ ਸ਼ੁਰੂ ਹੁੰਦਾ ਪਹਿਲੀ ਅਪ੍ਰੈਲ, ਤਾਂ ਸ਼ਰਾਬ ਦੇ ਰੇਟ ਵੱਧ ਗਏ। ਲੇਕਿਨ ਕੋਈ ਐਸੇ ਠੇਕੇ ਵੀ ਸਨ ਜਿਹੜੇ ਖੁੱਲੇ ਹੀ ਨਹੀਂ ਔਰ ਲੋਕ ਸਵੇਰ ਦੇ ਇਹ ਉਡੀਕ 'ਚ ਸੀ ਕਿ ਕਦੋਂ ਇਹ ਸ਼ਰਾਬ ਦੇ ਠੇਕੇ ਖੁੱਲਣਗੇ। ਕਾਰਨ ਕੀ ਰਹੇ ਕਿ ਉਹਦੇ ਵਿੱਚ ਮੁੱਖ ਕਾਰਨ ਇਹ ਰਿਹਾ ਕਿ ਉਸ ਠੇਕੇ, ਜਿਹੜੀ ਮੈਂ ਗੱਲ ਕਰਾਂਗਾ ਗੁਰਦਾਸਪੁਰ ਸਰਕਲ ਦੀ, ਤੇ ਗੁਰਦਾਸਪੁਰ ਸਰਕਲ 'ਚ ਬਟਾਲੇ ਦੇ ਸ਼ਰਾਬ ਦੇ ਉਹ ਠੇਕੇ ਅੱਜ ਵੀ ਤਸਵੀਰਾਂ 'ਚ ਦੇਖ ਸਕਦੇ ਹੋ ਬੰਦ ਨੇ। ਅਹਾਤੇ ਚਾਹੇ ਖੁੱਲੇ ਨੇ ਲੇਕਿਨ ਠੇਕੇ ਬੰਦ ਨੇ। ਲੇਕਿਨ ਹੁਣ ਇਹਨਾਂ ਠੇਕਿਆਂ ਦੇ ਬਾਹਰ ਇੱਕ ਸੈਲੀਬ੍ਰੇਸ਼ਨ ਦੀਆਂ ਤਸਵੀਰਾਂ ਔਰ ਜਿਹੜੀਆਂ ਇੱਕ ਵਧਾਈ ਇਹ ਦਿੱਤੀ ਜਾ ਰਹੀ ਹੈ ਇੱਕ ਦੂਜੇ ਨੂੰ, ਇਸ ਕਰਕੇ ਆ ਕਿਉਂਕਿ ਠੇਕੇ ਜਿਹੜੇ ਆ ਉਹ ਮੁੜ ਤੋਂ ਇੱਕ ਅਲਾਟ ਹੋ ਚੁੱਕੇ ਨੇ। ਔਰ ਆਪਾਂ ਗੱਲ ਵੀ ਕਰਾਂਗੇ ਠੇਕੇਦਾਰਾਂ ਨਾਲ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਕਿਸ ਗੱਲ ਦੀ ਸੈਲੀਬ੍ਰੇਸ਼ਨ ਕਰ ਰਹੇ ਨੇ, ਕਿਉਂਕਿ ਸਵੇਰ ਤੋਂ ਤੇ ਇਹ ਸ਼ਟਰ ਜਿਹੜੇ ਬੰਦ ਸੀ ਔਰ ਲੋਕ ਉਡੀਕ ਵਿੱਚ ਸੀ ਕਦੋਂ ਸ਼ਰਾਬ ਦੇ ਠੇਕੇ ਖੁੱਲਣਗੇ। ਇਸੇ ਠੇਕੇ ਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕਿਉਂਕਿ ਇਸ ਬਟਾਲਾ ਸਰਕਲ ਉਦੋਂ ਵੀ ਚਰਚਾ ਵਿੱਚ ਰਿਹਾ ਜਿਸ ਦਿਨ ਇਹ ਡਰਾਅ ਨਿਕਲਦੇ ਨੇ, ਲੱਕੀ ਡਰਾਅ ਨਿਕਲਦੇ। ਭਾਜੀ, ਪਹਿਲੇ ਤੇ ਮੈਨੂੰ ਇਹ ਦੱਸੋ ਕਿ ਇੱਥੇ ਸੈਲੀਬ੍ਰੇਸ਼ਨ ਕਿਸ ਗੱਲ ਦੀ, ਕਿਉਂਕਿ ਠੇਕੇ ਤੇ ਬੰਦ ਹੀ ਹੈ ਸਵੇਰ ਦੇ, ਲੋਕਾਂ ਨੂੰ ਇਹ ਟੈਨਸ਼ਨ ਸੀ ਕਿ ਪਤਾ ਨਹੀਂ ਸ਼ਰਾਬ ਦੇ ਠੇਕੇ ਖੁੱਲਣੇ ਕਿ ਨਹੀਂ ਖੁੱਲਣੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਨਹੀਂ ਜੀ ਨਹੀਂ, ਹੁਣੇ ਬੜੀ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਇੱਕ ਬਿੱਡ ਜਿਹੜੀ ਹੈ ਸਾਡਾ ਇੱਕ ਬਟਾਲੇ ਦਾ ਸਰਕਲ ਜਿਹੜਾ ਕਲੀਅਰ ਹੋ ਗਿਆ ਜੀ।
ਜਦੋਂ ਪਹਿਲੇ ਬਿਡ ਸੀ, ਜਦੋਂ ਲੱਕੀ ਡਰਾਅ ਕਿਉਂ ਨਹੀਂ ਇਹ ਲੱਕੀ ਡਰਾਅ ਕਿਉਂ ਨਹੀਂ ਪਾਇਆ ਗਿਆ ਉਹ?
ਹਾਂਜੀ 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 ਸਰ। ਹਾਂਜੀ ਹਾਂਜੀ
ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਵਧਾਈਆਂ ਦੇ ਵੀ ਫੋਨ ਆ ਰਹੇ ਨੇ ਕਿ ਮੁੜ ਤੋਂ ਠੇਕੇ ਖੁੱਲ ਗਏ ਨੇ। ਔਰ ਇੱਕ ਬੜਾ ਲੋਕਾਂ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਅੱਜ ਸਰਕਲ ਸੀ ਕਿ ਬਟਾਲਾ ਸਰਕਲ ਦੇ ਸਵੇਰ ਤੋਂ ਸ਼ਰਾਬ ਦੇ ਠੇਕੇ ਬੰਦ ਸੀ।
ਹਾਂਜੀ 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 ਸਰ।
ਜੇ ਬਟਾਲੇ ਦੀ ਗੱਲ ਕਰੀਏ, ਫਤਿਹਗੜ੍ਹ ਚੂੜੀਆਂ ਦੀ ਗੱਲ ਕਰੀਏ, ਤੇ ਇਹ ਦੋ ਸਰਕਲ ਐਸੇ ਸੀ ਕਿ ਜਿੱਥੇ ਸ਼ਾਇਦ ਉਹਦੇ ਵਿੱਚ ਜਿੰਨਾ ਲੋਕਾਂ ਨੇ, ਭਾਜੀ ਲੱਕੀ ਡਰਾਅ ਦੇ ਵਿੱਚ ਕੀ ਮਤਲਬ ਤੁਹਾਡਾ ਬਿਡ ਨਹੀਂ ਨਿਕਲੀ ਜਾਂ ਕੀ ਰੀਜ਼ਨ ਸੀ?
ਨਹੀਂ ਨਹੀਂ, ਲੱਕੀ ਜੋ ਪਾਏ ਨਹੀਂ ਸੀ, ਕੰਮ ਮਹਿੰਗਾ ਹੋਣ ਕਰਕੇ ਜੀ। ਤੇ ਫਿਰ ਹੁਣ ਡਿਪਾਰਟਮੈਂਟ ਨੇ ਸਾਨੂੰ ਸਮਝਾਇਆ ਵੀ ਨਹੀਂ ਜੀ, ਇਹ ਕੰਮ ਜਿਹੜਾ ਤੁਸੀਂ ਇੰਨਾ ਚਿਰ ਪੁਰਾਣਾ ਟ੍ਰੇਡ ਤੋਂ ਜੁੜੇ ਜੇ, ਛੇ ਸੱਤ ਸਾਲ ਤੋਂ ਇਹ ਸ਼ਹਿਰ ਚਲਾ ਰਹੇ ਜੇ, ਤੇ ਤੁਸੀਂ ਲਓ ਜੀ। ਤੋਂ ਅਸੀਂ ਅੱਜ ਟੈਂਡਰ ਹੈ ਜਿਹੜੀ ਹੈ ਸਾਡੀ ਬਿੱਡ ਜਿਹੜੀ ਉਹ ਨਿਕਲ ਆਈ ਹੈ ਜੀ।
ਇਹ ਹੁਣ ਇਹਦੇ ਵਿੱਚ ਇੱਕ ਕਲੌਜ਼ ਹੈਗਾ ਸੀ ਇਸ ਇਹਦੇ ਵਿੱਚ ਕੀ?
ਹਾਂਜੀ ਹਾਂਜੀ, ਸਾਨੂੰ ਬਟਾਲਾ ਟੂ ਜਿਹੜਾ ਜੇ ਸ਼ਹਿਰ ਦਾ ਅੰਦਰ ਦਾ ਏਰੀਆ ਜਿਹੜਾ ਸਾਰੇ ਗੇਟ ਇੱਥੋਂ ਲੈ ਕੇ ਜੀ ਆ ਜਲੰਧਰ ਰੋਡ ਤੋਂ ਅੰਮੋ ਨੰਗਲ ਤੱਕ ਜਿਹੜਾ ਇਹ ਅਲਾਟ ਹੋਇਆ।
ਬਿਲਕੁਲ, ਪਹਿਲੇ ਤੇ ਕੱਲ ਜੇ ਆਪਾਂ ਕੱਲ ਦੀਆਂ ਤਸਵੀਰਾਂ ਵੇਖੀਏ ਤੇ ਇੱਥੇ ਮੇਲਾ ਲੱਗਾ ਹੋਇਆ ਸੀ, ਸਸਤੀਆਂ ਬੋਤਲਾਂ, ਸਸਤੀ ਸ਼ਰਾਬ।
ਉਹ ਤਾਂ ਫਿਰ ਕੱਲ ਪੂਰੇ ਪੰਜਾਬ ਦੇ ਵਿੱਚ ਹੀ ਸੀ ਵੀ ਚਲੋ ਲਾਸਟ ਦਿਨ ਹੈ, ਜਿਹੜਾ ਸਟਾਕ ਕਲੀਅਰ ਹੋ ਗਿਆ ਉਹ ਵੀ ਠੀਕ ਹੈ।
ਹੁਣ ਫਿਰ ਵਧਾਈਆਂ ਇਸੇ ਗੱਲ ਕੇ ਤੁਹਾਨੂੰ ਫੋਨ ਤੇ ਵੀ ਆ ਰਹੀਆਂ, ਸੈਲੀਬ੍ਰੇਸ਼ਨ ਵੀ ਹੈ।
ਆ ਰਹੀਆਂ ਜੀ, ਆ ਰਹੀਆਂ ਜੀ, ਆ ਰਹੀਆਂ ਜੀ, ਆ ਰਹੀਆਂ, ਬੜੀ ਪ੍ਰਮਾਤਮਾ ਦੀ ਕਿਰਪਾ ਹੈ ਜੀ, ਹਾਂਜੀ, ਆ ਰਹੀਆਂ ਜੀ।
ਚਲੋ ਬਿਲਕੁਲ, ਕਿਉਂਕਿ ਜ਼ਿਆਦਾ ਫਿਕਰ ਜਿਹੜੀ ਸੀ ਇਹ ਕਹਿ ਸਕਦੇ ਸ਼ਰਾਬ ਦੇ ਜਿਹੜੇ ਪੀਣ ਵਾਲੇ ਸ਼ੌਕੀਨ ਨੇ ਉਹਨਾਂ ਨੂੰ ਸੀ ਕਿ ਸ਼ਰਾਬ ਦੇ ਠੇਕੇ ਸਵੇਰ ਦੇ ਬੰਦ ਸੀ।
ਬਾਂਸੀ ਬਾਂਸੀ, ਹਾਂਜੀ ਹਾਂਜੀ ਜੀ। ਇਹ ਵੀ ਇੱਕ ਇਹ ਕਹਿੰਦਾ ਪੰਜਾਬ ਦਾ ਜਿਹੜਾ ਜੀ ਇੱਕ ਮੇਨ ਜਿਹੜਾ ਹੈ ਇੱਕ ਕੀ ਕਹਿੰਦੇ ਵਪਾਰ ਹੀ ਹੈ ਜੀ, ਜਿਹੜਾ ਜਦੋਂ ਜਿਹੜੇ ਕਿ ਸ਼ਹਿਰ ਦੇ ਵਿੱਚ ਬੰਦ ਹੋ ਜਾਏ ਤਾਂ ਫਿਰ ਬੜੀ ਮੁਸ਼ਕਲ ਆਉਂਦੀ ਹੈ ਜੀ।
ਬਿਲਕੁਲ, ਤੁਸੀਂ ਇੱਕ ਡਰਾਅ ਦੇ ਤਰੀਕੇ ਨਾਲ ਜਿਹੜੇ ਅਲਾਟਮੈਂਟ ਹੋਈ ਠੇਕਿਆਂ ਦੀ, ਔਰ ਉਹ ਡਰਾਅ ਦੇ ਵਿੱਚ ਇਸ ਅ, ਬਟਾਲਾ ਸਰਕਲ ਦੇ ਵਿੱਚ ਉਹ ਬਹੁਤ ਘੱਟ ਜਿਹੜੇ ਲੋਕ ਸਾਹਮਣੇ ਆਏ, ਔਰ ਇਸੇ ਤਰ੍ਹਾਂ ਫਤਿਹਗੜ੍ਹ ਚੂੜੀਆਂ, ਔਰ ਜਿਹੜਾ ਇਹ ਬ- ਖਾਲੀ ਰਿਹਾ। ਔਰ ਹੁਣ ਜਿਹੜੇ ਇੱਕ ਉਸੇ ਹੀ ਜਿਹੜੀ ਇਹ ਕਹਿ ਲਈਏ ਲਈ ਜਿਹੜੀ ਐਕਸਾਈਜ਼ ਪਾਲਿਸੀ ਦੇ ਤਹਿਤ ਬਿਡ ਹੁੰਦੀ ਹੈ, ਔਰ ਉਹ ਠੇਕੇ ਜਿਹੜੇ ਮੁੜ ਤੋਂ ਅਲਾਟ ਹੁੰਦੇ ਨੇ। ਔਰ ਹੁਣ ਉਹ ਲੋਕ ਜਿਹੜੇ ਸਵੇਰ ਤੋਂ ਇਹ ਉਡੀਕ ਕਰ ਰਹੇ ਸੀ ਕਿ ਸ਼ਾਇਦ ਸ਼ਰਾਬ ਦੇ ਠੇਕੇ ਖੁੱਲਣਗੇ ਕਿ ਨਹੀਂ ਖੁੱਲਣਗੇ, ਉਹਨਾਂ ਦੀ ਇਹ ਉਡੀਕ ਖਤਮ ਹੋਈ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।